ਮੇਰਾ ਨਾਮ ਨੰਦਨੀ ਹੈ, ਮੈਂ ਡੇਰਾਬੱਸੀ ਤੋਂ ਹਾਂ। ਸਾਡੇ ਪੰਜਾਬ 'ਚ ਜਿਹੜਾ ਸੀਐਮਡੀ ਯੋਗਸ਼ਾਲਾ ਸ਼ੁਰੂ ਕੀਤੀ ਹੈ ਸੀਐਮ ਸਾਹਿਬ ਨੇ, ਉਹ ਸਾਡੇ ਲਈ ਬਹੁਤ ਹੀ ਲਾਭਦਾਇਕ ਸਾਬਿਤ ਹੋਈ ਹੈ। ਮੈਨੂੰ ਦੋ ਮਹੀਨੇ ਹੋ ਗਏ ਇੱਥੇ ਯੋਗਸ਼ਾਲਾ ਜੁਆਇਨ ਕੀਤੇ ਹੋਏ। ਮੈਂ ਜਦੋਂ ਤੋਂ ਇਸ ਯੋਗਸ਼ਾਲਾ 'ਚ ਆਈ ਹਾਂ, ਮੇਰੇ ਜਿਵੇਂ ਬੈਕ ਪੇਨ ਰਹਿੰਦੀ ਸੀ, ਮੇਰੇ ਸਰਵਾਈਕਲ ਸੀ, ਮੈਨੂੰ ਇਹਨਾਂ ਦੋਨਾਂ ਚੀਜ਼ਾਂ ਤੋਂ ਬਹੁਤ ਹੀ ਰਾਹਤ ਮਿਲੀ ਹੈ। ਅਸੀਂ ਸਾਰਾ ਦਿਨ ਚਾਰ ਦੀਵਾਰੀ 'ਚ ਰਹਿੰਦੇ ਸੀ ਤੇ ਘਰ ਦੇ ਕੰਮਾਂ 'ਚ ਰੁੱਝੇ ਰਹਿੰਦੇ ਸੀ। ਇਹ ਯੋਗਸ਼ਾਲਾ ਨਾਲ ਸਾਨੂੰ ਇੱਕ ਘੰਟਾ ਆਪਣੇ ਉੱਤੇ, ਆਪਣੀ ਸਿਹਤ ਵੱਲ ਸੋਚਣ ਦਾ ਮੌਕਾ ਮਿਲਿਆ ਹੈ। ਸੀਐਮਡੀ ਯੋਗਸ਼ਾਲਾ ਬਹੁਤ ਹੀ ਲਾਭਦਾਇਕ ਹੈ ਸਭ ਲਈ। ਇਹਦੇ ਨਾਲ ਸਾਡੀ ਬਾਡੀ ਨੂੰ ਤੇ ਸਾਡੀ ਮਾਈਂਡ ਨੂੰ ਬਹੁਤ ਰਿਲੈਕਸ ਮਿਲਿਆ ਹੈ ਤੇ ਮੈਂ ਬਹੁਤ ਹੀ ਥੈਂਕਫੁਲ ਹਾਂ, ਬਹੁਤ ਹੀ ਧੰਨਵਾਦ ਕਰਦੀ ਹਾਂ ਸੀਐਮ ਸਾਹਿਬ ਦਾ ਕਿ ਜਿਹੜੀ ਇਹਨਾਂ ਨੇ ਸੀਐਮਡੀ ਯੋਗਸ਼ਾਲਾ ਸਾਡੇ ਲਈ ਸ਼ੁਰੂ ਕੀਤੀ ਹੈ।
ਮੈਂ ਗੁਰਚਰਨ ਸਿੰਘ, ਚੁਹੱਤਰ ਪਲੱਸ, ਪਿੰਡ ਰਾਮਪੁਰ ਸੈਣੀਆਂ ਦਾ ਰਹਿਣ ਵਾਲਾ ਹਾਂ। ਮੈਂ ਧੰਨਵਾਦ ਕਰਦਾ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇਸ ਯੋਗਸ਼ਾਲਾ ਨੂੰ ਪਿੰਡ 'ਚ, ਸ਼ਹਿਰ 'ਚ ਪਹੁੰਚਾਇਆ, ਜਿਹੜਾ ਕਿ ਫ੍ਰੀ ਇਹ yoga ਕਰਾਇਆ ਜਾਂਦਾ ਹੈ। ਇਸ yoga ਨਾਲ ਸਾਰੇ ਪੇਟ ਦੇ ਰੋਗ ਦੂਰ ਹੁੰਦੇ ਹਨ ਤੇ ਸਰੀਰ ਫਲੈਕਸੀਬਲ ਹੁੰਦਾ ਹੈ। ਇਹ yoga ਜੋ ਹੈ ਬਿਮਾਰੀਆਂ ਨੂੰ ਦੂਰ ਕਰਦੀ ਹੈ। ਮੈਨੂੰ ਕਈ ਬਿਮਾਰੀਆਂ ਸਨ, ਜਿਵੇਂ ਕਿ ਸਰਵਾਈਕਲ ਸੀਗਾ ਤੇ ਪੇਟ 'ਚ ਗੁੜਗੁੜ ਹੁੰਦੀ ਰਹਿੰਦੀ ਸੀ, ਗਰਦਨ ਜਿਹੜੀ ਹੈਗਾ ਝੁਕਦੀ ਨਹੀਂ ਸੀਗੀ ਤੇ ਗੋਡੇ ਨਹੀਂ ਝੁਕਦੇ ਸੀਗੇ। ਉਹਨਾਂ ਨਾਲ ਸਾਰਿਆਂ 'ਚ ਮੈਨੂੰ ਬੜਾ ਫਰਕ ਪਿਆ ਹੈ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਹ ਯੋਗਸ਼ਾਲਾ ਚਲਾਈ ਹੈ।